ਤਿੰਨ ਵੇਰਾ ਐਮਐਲਏ ਬਣਾਤਾ, ਚੌਥੀ ਵਾਰ ਐਮਪੀ ਬਣ ਗਿਆ ਤੇ ਪੰਜਵੀਂ ਵਾਰ ਆਪਦੀ ਘਰ ਦੀ ਨੂੰ ਘੱਲਤਾ ਕਿ ਉਹ ਗਿੱਦੜਬਾਹਾ ਵਿੱਚ 1.5 ਲੱਖ ਵੋਟ ਹੈ, ਕੋਈ ਬੰਦਾ ਕਾਬਲ ਹੈ ਨਹੀਂ, ਉਹਦੀ ਘਰ ਦੀ ਕਾਬਲ ਹੈ ਕੱਲੀ। ਆਪਦੇ ਮਾਮੇ ਨੂੰ ਦੇ ਦਿੰਦਾ ਟਿਕਟ ਯਾਰ, ਹੈਂ, ਬੁੱਢਾ ਹੋ ਗਿਆ ਵਿਚਾਰਾ, ਉਹ ਕੌਣ ਹੈ, ਨਿੰਦਰ ਨੂੰ ਦੇ ਦਿੰਦਾ। ਅਸੀਂ ਤਾਂ ਭਰਾਵਾ, ਅਸੀਂ ਤਾਂ ਇਹਨੂੰ ਮਗਰੋਂ ਲਾਹੁਣ ਨੂੰ ਫਿਰਦੇ ਹਾਂ। ਅਸੀਂ ਤਾਂ ਕਹਿੰਦੇ ਆ ਵੀ ਇਹਦਾ ਕੰਪੀਟੀਸ਼ਨ ਮਨਪ੍ਰੀਤ ਨਾਲ ਹੈ।
ਰਾਜੇ ਵੜਿੰਗ ਨੂੰ ਤੁਸੀਂ ਕੰਪੀਟੀਸ਼ਨ 'ਚ ਨਹੀਂ ਮੰਨਦੇ?
ਨਾ ਜੀ ਨਾ, ਉਹ ਤਾਂ ਮੇਰਾ ਖਿਆਲ ਹੈ ਵੀ ਇਹ ਤਾਂ ਤੀਜੇ ਨੰਬਰ ਤੇ ਆ ਸਕਦਾ ਹੈ। ਨਾ ਜੀ, ਇਹ ਤਾਂ ਘਰੇ ਗਿਆ ਨੂੰ ਵੀ ਹਜਾ ਲਾਉਂਦਾ। ਹਾਂ, ਤੁਸੀਂ ਗਏ ਹੋ, ਆਪਾਂ ਗਏ ਆ ਦੋਵੇਂ। ਉਹਨੇ ਆਖਿਆ, ਆ ਗਏ ਹੋ ਮੂੰਹ ਚੱਕ ਕੇ, ਕਿਵੇਂ ਹੈ? ਤੇ ਜਦੋਂ ਇਹ ਗੱਲ ਕਰਕੇ ਪਾਸੇ ਤੈਨੂੰ ਲੈ ਜਾਊਗਾ। ਮੈਂ ਤਾਂ ਬਾਬੇ ਨੂੰ ਆਖਿਆ ਸੀ, ਤੇਰੇ ਬੀਬੀ।
ਪਿੰਡ 'ਚ ਵਿਕਾਸ ਨਹੀਂ ਹੋਇਆ ਬਾਬਾ ਜੀ ਪਹਿਲਾਂ ਜੀ?
ਹਾਂਜੀ, ਹੋਇਆ ਹੈ। 47 ਲੱਖ ਰੁਪਏ ਦੀ ਗ੍ਰਾਂਟ ਆਈ ਸੀ। ਜੇ ਨਾਲ ਚੱਲੋ, ਤੁਹਾਨੂੰ ਵਿਖਾ ਲਿਆਉਣਾ। ਅਧੂਰਾ ਪਿਆ ਆ। ਜਿੰਨੇ ਘਰ ਆ ਨਾ, ਜਿੱਦੇ ਇੱਧਰਲੀ ਹਵਾ ਵਗਦੀ ਹੈ, ਪੁਰਾ ਜਿਹਨੂੰ ਕਹਿੰਦੇ ਆ, ਆ ਸਾਰੇ ਆ ਬੈਠੇ ਨਾ ਘਰਾਂ ਲਈ, ਆ ਜੋ ਤੁਹਾਡੇ ਰੋਟੀ ਲੰਘਦੀ ਹੈ। ਸਾਰੇ ਪਿੰਡ ਦਾ ਜਿਹੜਾ ਪਾਣੀ ਹੈ ਨਾ, ਸੀਵਰੇਜ ਦਾ, ਉਹ ਇੱਥੇ ਆ ਕੇ ਇਕੱਠਾ ਕਰਦਾ ਭਰਾ।
ਬਾਬਾ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਕੀ ਨਾਮ ਆ ਬਾਬਾ ਜੀ ਆਪਣਾ?
ਗੁਰਨਾਮ ਸਿੰਘ ਹੈ ਜੀ।
ਪਿੰਡ ਕਿਹੜਾ ਬਾਬਾ ਜੀ ਆਪਣਾ?
ਲੁੰਡੇ ਵਾਲਾ।
ਬਾਬਾ ਜੀ, ਕੀ ਕਹਿੰਦੀ ਗਿੱਦੜਬਾਹਾ ਦੀ ਹਵਾ ਜੀ? ਕਿਹੜਾ ਐਮਐਲਏ ਅੱਗੇ ਆਸ?
ਹਵਾ ਜੀ, ਸਾਡੇ ਮੁਤਾਬਕ ਤਾਂ ਡਿੰਪੀ ਢਿੱਲੋਂ ਦੀ ਹੈ।
ਠੀਕ ਹੈ ਜੀ।
ਹਾਂਜੀ।
ਕਿਵੇਂ ਜੀ, ਕਾਰਨ ਕੋਈ?
ਕਾਰਨ ਇਹੋ ਹੀ ਹੈ, ਬੰਦਾ ਨਰਮ ਹੈ, ਸਾਡੇ ਹਲਕੇ ਦਾ ਹੈ, ਦੋ ਵੇਰਾ ਹਾਰਿਆ ਹੋਇਆ ਹੈ ਤੇ ਹਮਦਰਦੀ ਵੀ ਹੈ। ਤੇ ਬਾਕੀ ਜਿਹੜਾ ਵਿਰੋਧੀ ਹੈ, ਉਹਦਾ ਢਿੱਡ ਨਹੀਂ ਭਰਿਆ। ਤਿੰਨ ਵੇਰਾ ਐਮਐਲਏ ਬਣਾਤਾ, ਚੌਥੀ ਵਾਰ ਐਮਪੀ ਬਣ ਗਿਆ ਤੇ ਪੰਜਵੀਂ ਵਾਰ ਆਪਦੀ ਘਰ ਦੀ ਨੂੰ ਘੱਲਤਾ ਕਿ ਉਹ ਗਿੱਦੜਬਾਹਾ ਵਿੱਚ 1.5 ਲੱਖ ਵੋਟ ਹੈ, ਕੋਈ ਬੰਦਾ ਕਾਬਲ ਹੈ ਨਹੀਂ, ਉਹਦੀ ਘਰ ਦੀ ਕਾਬਲ ਹੈ ਕੱਲੀ। ਆਪਦੇ ਮਾਮੇ ਨੂੰ ਦੇ ਦਿੰਦਾ ਟਿਕਟ ਯਾਰ।
ਸਹੀ ਗੱਲ।
ਹੈਂ, ਬੁੱਢਾ ਹੋ ਗਿਆ ਵਿਚਾਰਾ, ਉਹ ਕੌਣ ਹੈ, ਨਿੰਦਰ ਨੂੰ ਦੇ ਦਿੰਦਾ ਕਿ ਸਾਰਾ ਇਕੱਠਾ ਕਰਕੇ ਆਪਦੇ ਘਰੇ ਲਈ ਜਾਣਾ ਹੈ।
ਸਹੀ ਗੱਲ ਹੈ।
ਹੈਂ?
ਜੀ।
ਇਸ ਗੱਲ ਕਰਕੇ ਅਸੀਂ ਤਾਂ ਭਰਾਵਾ ਲੋਕਾਂ ਦਾ ਲੈਂਦੇ ਨਹੀਂ, ਅਸੀਂ ਤਾਂ ਇਹਨੂੰ ਮਗਰੋਂ ਲਾਹੁਣ ਨੂੰ ਫਿਰਦੇ ਹਾਂ।
ਪਿੰਡ 'ਚ ਵਿਕਾਸ ਨਹੀਂ ਹੋਇਆ ਬਾਬਾ ਜੀ ਪਹਿਲਾਂ ਜੀ?
ਹਾਂਜੀ, ਹੋਇਆ ਹੈ। 47 ਲੱਖ ਰੁਪਏ ਦੀ ਗ੍ਰਾਂਟ ਆਈ ਸੀ। ਜੇ ਨਾਲ ਚੱਲੋ, ਤੁਹਾਨੂੰ ਵਿਖਾ ਲਿਆਉਣਾ। ਅਧੂਰਾ ਪਿਆ ਆ। ਜਿੰਨੇ ਘਰ ਆ ਨਾ, ਜਿੱਦੇ ਇੱਧਰਲੀ ਹਵਾ ਵਗਦੀ ਹੈ, ਪੁਰਾ ਜਿਹਨੂੰ ਕਹਿੰਦੇ ਆ, ਆ ਸਾਰੇ ਆ ਬੈਠੇ ਨਾ ਘਰਾਂ ਲਈ, ਆ ਜੋ ਤੁਹਾਡੇ ਰੋਟੀ ਲੰਘਦੀ ਹੈ, ਬੋ ਪਈ ਮਾਰਦੀ ਹੈ।
ਅੱਛਾ।
ਉਹ ਸੀ ਅੱਧ ਵਿਚਾਰੇ ਛੱਡਿਆ ਤਿੰਨ ਡੈਕ। ਸਾਰੇ ਪਿੰਡ ਦਾ ਜਿਹੜਾ ਪਾਣੀ ਹੈ ਨਾ, ਸੀਵਰੇਜ ਦਾ, ਉਹ ਇੱਥੇ ਆ ਕੇ ਇਕੱਠਾ ਕਰਦਾ ਭਰਾਵਾ।
ਤੇ ਉਹਦੇ ਤੱਕ ਇਹ ਗੱਲ ਨਹੀਂ ਪਹੁੰਚਾਈ ਰਾਜੇ ਵੜਿੰਗ ਤੱਕ ਵੀ ਸਾਡੀ
ਹਾਂ, ਇੱਥੇ ਰੋਜ਼ ਹੀ ਲੰਘਦਾ ਹੈ। ਇਹ ਜਿਹੜਾ ਸਾਹਮਣਾ ਘਰ ਹੈ, ਉਹਦਾ ਤਾਂ ਉਹ ਪੀਏ ਹੈ ਬੰਦਾ।
ਅੱਛਾ।
ਹਾਂ।
ਕੋਈ ਹੱਲ ਨਹੀਂ ਕਰਦੇ?
ਹੱਲ ਕੀ ਕਰਨਾ ਹੈ? ਕਰ ਲਿਆ ਹਜਮ ਦਾ ਨਾ ਕੀ ਸੌਦਾ ਜਿਹੜਾ ਸੀਗਾ ਹੋ ਗਿਆ।
ਮਨਪ੍ਰੀਤ ਬਾਦਲ ਬਾਰੇ ਕੀ ਵਿਚਾਰ ਹੈ ਬਾਬਾ ਜੀ?
ਮਨਪ੍ਰੀਤ ਬਾਦਲ ਦਾ ਵਿਚਾਰ, ਮਨਪ੍ਰੀਤ ਬਾਦਲ ਦਾ ਇਹ ਹੈ ਬਈ, ਇੱਥੇ ਉਹਨੇ ਕੰਮ ਬਥੇਰੇ ਕਰਾਏ ਪਹਿਲਾਂ। 18,000 ਮੋਟਰਾਂ ਦਾ ਉਹਨੇ ਕਨੈਕਸ਼ਨ ਦਿੱਤਾ। ਪੀਣ ਵਾਲਾ ਪਾਣੀ ਹੀ ਨਹੀਂ ਸੀ, ਆਰਓ ਉਹਨੇ ਲਿਆ ਕੇ ਦਿੱਤੇ ਹੈ, ਬਹੁਤ ਕੁਝ। ਪਰ ਹੁਣ ਘਾਟ ਕੀ ਮਾਰ ਰਹੀ ਹੈ, ਉਹ ਸਾਡੇ ਕਿਸਾਨੀ ਦੇ ਬਰਖਲਾਫ ਹੈ ਭਰਾਵਾ।
ਅੱਛਾ।
ਹਾਂ, ਨਹੀਂ ਉਹ ਦਿਲ 'ਚ ਤਾਂ ਹੈਗਾ, ਪਰ ਉਹ ਜਿਹੜਾ ਫੁੱਲ ਹੈ ਨਾਲ ਨਾ, ਉਹ ਸਾਨੂੰ ਸੂਟ ਨਹੀਂ ਕਰਦਾ।
ਠੀਕ ਹੈ ਜੀ।
ਹਾਂ।
ਵਿਕਾਸ ਫਿਰ ਹੋਇਆ ਨਹੀਂ, ਪਹਿਲਾਂ ਦੇ ਐਮਐਲਏ ਨੇ ਪਿੰਡ 'ਚ ਕੀਤਾ ਨਹੀਂ ਕੁਛ?
ਨਹੀਂ ਜੀ, ਕੋਈ ਕੁਛ ਨਹੀਂ ਕੀਤਾ। ਤੁਹਾਨੂੰ ਦੱਸਿਆ ਵੀ ਆਹ 47 ਲੱਖ ਦੀ ਗ੍ਰਾਂਟ ਆਈ, ਉਹ ਵੇਖ ਲਓ ਤੁਸੀਂ, ਆਪਾਂ ਤੁਰੇ ਚੱਲਦੇ ਉੱਥੇ ਤੁਹਾਨੂੰ ਵਿਖਾ ਲੈਂਦੇ ਆ ਸਾਰਾ ਕੁਝ ਵੀ ਆਹ ਵੇਖ ਲਓ ਕੀ ਹੋਇਆ।
ਤੇ ਡਿੰਪੀ ਤੋਂ ਆਸ ਕਰਦੇ ਹੋ ਜੀ ਇਹ ਸਾਰਾ ਕੁਝ ਉਹ ਮਸਲਾ ਸੁਲਝਾਊ?
ਵੇਖੋ ਜੀ, ਮੈਂ ਤੁਹਾਨੂੰ ਦੱਸਦਾ, ਨਰਮ ਬੰਦਾ ਹੈ, ਕਿਸੇ ਦੇ ਸਿਰੇ ਆਉਣ ਵਾਲਾ ਨਹੀਂ। ਜੇ ਤਾਂ ਉਹਦੀ ਪਹੁੰਚ ਹੈ ਕੰਮ ਤਾਂ ਹਾਂ ਹੈ, ਤੇ ਨਹੀਂ ਹੱਥ ਬੰਨ੍ਹ ਦਿੰਦਾ ਹੈ।
ਠੀਕ ਹੈ ਜੀ।
ਵੀ ਬਾਈ ਮੇਰੇ ਵੱਸ ਤੋਂ ਬਾਹਰ ਹੈ।
ਪਿੰਡੋਂ ਪਿੰਡ ਅਸੀਂ ਇੱਕ ਪੋਸਟਰ ਦੇਖ ਰਹੇ ਹਾਂ ਜੀ, ਡਿੰਪੀ ਦੇ ਸੁਖਬੀਰ ਬਾਦਲ ਦੇ ਨਾਲ ਪੋਸਟਰ ਹੈ।
ਉਹ ਤਾਂ ਜੀ ਗਲਤ ਹੈ। ਸਾਡੇ ਪਿੰਡ 'ਚ ਰਾਤ ਲੜਾਈ ਹੋ ਜਾਣੀ ਸੀ, ਬਚੇ ਹੈ। ਜਿਹੜੇ ਬੰਦੇ ਡਿੰਪੀ ਢਿੱਲੋਂ ਦੀ ਪਾਰਟੀ ਦੇ ਸਪੋਰਟ ਤੇ ਹੋਈ ਤੇ ਉਹਨਾਂ ਦੇ ਬਾਹਰ 'ਚ ਹੀ ਲਾਏ ਆ। ਰਾਤ ਉਹ ਬੰਦੇ ਲੋਕਾਂ ਨੇ ਫੜ ਲਏ ਪੋਸਟਰ ਲਾਉਂਦੇ ਆ, ਇੱਥੇ ਹਾਵੇ ਪਏ ਤੁਹਾਡੇ ਪੈਰਾਂ 'ਚ।
ਅੱਛਾ ਜੀ, ਠੀਕ ਹੈ।
ਤੇ ਲੜਾਈ ਹੋਣ ਤੋਂ ਬਚ ਗਈ। ਡਿੰਪੀ ਢਿੱਲੋਂ ਨੂੰ ਤਾਂ ਹੀ ਪਹੁੰਚ ਕੀਤੀ। ਉਹ ਕਹਿੰਦਾ ਚਲੋ ਜਿਹੜੇ ਉਹਨਾਂ ਨੇ ਕੁਝ ਹੀ ਹਰਕਤ ਕਰਤੀ ਕਰਤੀ, ਹੁਣ ਨਾ ਤਾਂ ਲੜਾਈ ਨਹੀਂ ਕਰਨੀ ਆਪਾਂ, ਆਰਾਮਦਾਰੀ ਨਾਲ ਵੋਟਾਂ ਪਾਇਓ। ਇਹ ਨਰਮ ਬੰਦਾ ਹੈ।
ਠੀਕ ਹੈ ਜੀ।
ਬਹੁਤ ਚੰਗਾ ਬੰਦਾ ਹੈ, ਇੱਥੇ ਗਿੱਦੜਬਾਹੇ ਰਹਿੰਦਾ ਹੈ। ਦੂਜੇ ਤਾਂ ਭੱਜ ਜਾਣਗੇ ਕਿਤੇ, ਇਹਨੂੰ ਤਾਂ ਭਾਲ ਲਾਂਗੇ, ਉਹ ਤਾਂ ਬਾਹਰ ਹੈ ਨਹੀਂਗਾ, ਉੱਥੇ ਬਹਿ ਜਾਂਗੇ, ਦਫ਼ਤਰ ਇਹਦਾ ਬਣਿਆ ਹੈ। ਚਾਹ ਪੀ ਲਾਂਗੇ, ਜੇ ਭੁੱਖ ਲੱਗੀ ਹੋਈ ਤਾਂ ਆਖਦੇ ਵੀ ਰੋਟੀ ਖਵਾ ਦਿਓ ਭਾਈ, ਅਸੀਂ ਤੇ ਜਾਂਦੇ ਹਾਂ।
ਠੀਕ ਹੈ ਜੀ।
ਤੇ ਜੇ ਘਰੇ ਵੀ ਬੈਠਾ ਹੋਇਆ ਬਲਾ ਮਾਰਦਾ ਹੋਇਆ ਤਾਂ ਵੀ ਆਖੋ ਵੀ ਇਹ ਤਾਂ ਲੱਗੇ ਆ ਕੇ, ਇਹ ਤਾਂ ਉੱਠਦੇ ਹੀ ਨਹੀਂ।
ਰਾਜਾ ਵੜਿੰਗ ਕਹਿੰਦਾ ਜੀ ਮੈਂ ਲੁਧਿਆਣੇ ਦੇ ਵਿੱਚ ਵਿਕਾਸ ਸ਼ੁਰੂ ਕਰਤਾ ਆਪਦਾ, ਤੇ ਕਹਿੰਦਾ ਮੈਨੂੰ ਇੱਕ ਮੌਕਾ ਹੋਰ ਦਿਓ ਤੁਸੀਂ।
ਉਹ ਭਰਾਵਾ ਇਸੇ ਨੂੰ ਹੀ ਦੇ ਜਾਈਏ ਯਾਰ, ਹੋਰ ਬੰਦਾ ਹੀ ਨਹੀਂਗਾ। ਮੈਂ ਤਾਂ ਫੇਰ ਉਹੀ ਗੱਲਾਂ ਨੇ, ਹੋਰ ਕੋਈ ਬੰਦਾ ਨਹੀਂ। ਗਿੱਦੜਬਾਹਾ ਬਲਾਕ ਦੀ 1.5 ਲੱਖ, 1,65,000 ਵੋਟ ਹੈ।
ਜੀ।
ਤੇ ਉਹ 1,65,000 ਬੰਦਾ ਯਾਰ ਇਹਦੀ ਘਰ ਦੀ ਦੇ ਮੁਕਾਬਲੇ ਕੁਝ ਵੀ ਨਹੀਂਗਾ, ਜ਼ੀਰੋ ਹੈ।
ਜੀ।
ਲੋਕਾਂ ਨੂੰ ਸੋਚਣਾ ਚਾਹੀਦਾ ਯਾਰ ਬਈ ਸਾਰਾ ਘਰ ਉਹਦਾ ਕੀ ਵਿਚਾਰ ਹੈ। ਅਰਜਨ ਬਾਦਲ ਕੁਝ ਬੋਲਿਆ ਵੀ ਮੇਰੇ ਦਾਦਾ ਨੇ ਮੈਨੂੰ ਸਿਖਾਇਆ ਵੀ ਵਿਰੋਧੀ ਨੂੰ ਵੀ ਨਹੀਂ ਭੱਦਾ ਬੋਲਣਾ। ਤੇ ਉਹ ਆਦਾ ਇਹ ਆਦਾ ਉਹ ਮੈਂ ਫੁੱਫੜ ਤੁਹਾਡਾ ਖੜਾ ਹੈ, ਕੋਈ ਆਦਾ ਆ ਮੈਂ ਪੁੱਤ ਤੈਨੂੰ ਐਮਐਲਏ ਬਣਨ ਦੇ, ਇਹ ਕੋਈ ਯਾਰ ਗੱਲਾਂ। ਤੇ ਰਾਜਾ ਵੜਿੰਗਾ ਦੀ ਹੈ, ਵੇਖੋ ਜੀ ਇਹਨੇ ਘਰ ਦੀ ਇਹਦੀ ਹੈ ਅੰਮ੍ਰਿਤਾ ਵੜਿੰਗ, ਵੇਖੋ ਜੀ ਕੀ ਸੰਸਕਾਰ ਦਿੱਤੇ ਹੈ, ਕਿਵੇਂ ਬੋਲਦਾ ਹੈ। ਮੇਰੇ ਪੁੱਤ ਜੋ ਪੁੱਤ ਆਇਆ ਤੁਹਾਡੇ ਵੋਟਾਂ ਮੰਗਣ ਨਾ, ਉਹ ਜੀ ਕਰਕੇ ਬੁਲਾਊਗਾ, ਉਹ ਆਂਹਦੀ ਮੇਰੇ ਮਗਰੋਂ ਮੇਰਾ ਪੁੱਤ ਤਿਆਰ ਹੈ।
ਹੋਰ ਹੈ ਨਹੀਂ ਕੋਈ ਇੱਥੇ।
ਦੂਜੇ ਨੰਬਰ ਤੇ ਤੇ ਤੀਸਰੇ ਨੰਬਰ ਤੇ ਕਿਸ ਨੂੰ ਮੰਨਦੇ ਹੋ, ਜੇ ਪਹਿਲੇ ਨੰਬਰ ਤੇ ਡਿੰਪੀ ਢਿੱਲੋਂ ਨੂੰ ਮੰਨ ਰਹੇ ਹੋ ਤਾਂ?
ਅਸੀਂ ਤਾਂ ਕਹਿੰਦੇ ਆ ਵੀ ਇਹਦਾ ਕੰਪੀਟੀਸ਼ਨ ਮਨਪ੍ਰੀਤ ਨਾਲ ਹੈ।
ਜੀ, ਰਾਜੇ ਵੜਿੰਗ ਨੂੰ ਤੁਸੀਂ ਕੰਪੀਟੀਸ਼ਨ 'ਚ ਨਹੀਂ ਮੰਨਦੇ?
ਨਾ ਜੀ ਨਾ, ਉਹ ਤਾਂ ਮੇਰਾ ਖਿਆਲ ਹੈ ਵੀ ਇਹ ਤਾਂ ਤੀਜੇ ਨੰਬਰ ਤੇ ਆ ਸਕਦਾ ਹੈ।
ਅੱਛਾ।
ਹਾਂਜੀ।
ਪਹਿਲਾਂ ਫਿਰ ਲੋਕਾਂ ਦਾ ਪਿਆਰ ਲੈ ਨਹੀਂ ਸਕਿਆ ਰਾਜਾ ਵੜਿੰਗ?
ਨਾ ਜੀ, ਇਹ ਤਾਂ ਘਰੇ ਗਿਆ ਨੂੰ ਵੀ ਹਜਾ ਲਾਉਂਦਾ।
ਅੱਛਾ।
ਹਾਂ।
ਹਜਾ ਲਾਉਂਦਾ?
ਹਾਂ, ਤੁਸੀਂ ਗਏ ਹੋ, ਆਪਾਂ ਗਏ ਆ ਦੋਵੇਂ। ਉਹਨੇ ਆਖਿਆ, ਆ ਗਏ ਹੋ ਮੂੰਹ ਚੱਕ ਕੇ, ਕਿਵੇਂ ਹੈ? ਤੇ ਜਦੋਂ ਇਹ ਗੱਲ ਕਰਕੇ ਪਾਸੇ ਤੈਨੂੰ ਲੈ ਜਾਊਗਾ। ਮੈਂ ਤਾਂ ਬਾਬੇ ਨੂੰ ਆਖਿਆ ਸੀ ਤੇਰੇ ਬੀਬੀ।